ਛੋਟੂ, ਕੀ ਹਾਲ ਬਾਊ ਤੇਰਾ?
ਵਧੀਆ ਬਸ, ਤੁਸੀਂ ਸੁਣਾਓ?
ਵਧੀਆ, ਠੀਕ। ਕਿਹੜੇ ਪਿੰਡ ਆਏ ਅੱਜ?
ਅੱਜ ਆਪਾਂ ਆਏ ਨੱਤ ਮੋਕਲੇ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਨਾਜਦੀਪ ਸਿੰਘ।
ਤੇ ਨਾਲ ਕੌਣ ਆਇਆ ਤੁਹਾਡੇ?
ਮੇਰੇ ਫਾਦਰ ਸਾਹਿਬ।
ਕਿਹੜਾ ਪਿੰਡ ਤੁਹਾਡਾ ਆਪਣਾ ਇੱਥੇ ਲਾਗੇ?
ਹਰਪੁਰਾ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਗੁਰਦਾਸਪੁਰ।
ਜਿਹੜੀਆਂ ਤੁਸੀਂ ਕਮੇਡੀਆਂ ਕਰਨੀਆਂ ਸਿੱਖੀਆਂ ਵਾ, ਇਹ ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਪਿਆ ਤੇ?
ਇਹ ਮਤਲਬ ਮੇਰੇ ਪਾਪਾ ਨੇ ਮਤਲਬ ਸਿਖਾਇਆ ਮੈਨੂੰ।
ਅੱਛਾ ਜੀ, ਬਾਈ ਲਾਗੇ। ਤੇ ਤੁਹਾਡੇ ਪਾਪਾ ਕੀ ਕੰਮ ਕਰਦੇ ਆ?
ਮੇਰੇ ਪਾਪਾ ਡਾਕਟਰ ਵਾ ਤੇ ਨਾਲੇ ਮਤਲਬ ਪੋਸਟਰ ਵੀ ਬਣਾਉਂਦੇ ਆ।
ਅੱਛਾ।
ਤੇ ਏਦਾਂ ਮਤਲਬ ਕਮੇਡੀ ਵੀ ਕਰਦੇ ਆ।
ਕਮੇਡੀ ਕਰਦੇ। ਕਮੇਡੀਆਂ ਕਰਨ ਚ ਕਿੰਨਾ ਕੁ ਮਜ਼ਾ ਆਉਂਦਾ ਫਿਰ?
ਬੜਾ।
ਤੇ ਤੁਹਾਨੂੰ ਪਬਲਿਕ ਦਾ ਕਿੱਦਾਂ ਦਾ ਫਿਰ ਮਿਲਦਾ ਸਾਥ ਵੇਖਣਾ? ਪੂਰਾ ਦੇਖਦੇ ਆ?
ਹਾਂਜੀ।
ਤੇ ਕਿੰਨਾ ਕੁ ਮਨ ਨੂੰ ਚਾਅ ਫਿਰ? ਕਿਹੜੀ ਕਲਾਸ ਚ ਪੜ੍ਹਦਾ ਬੱਚਾ?
ਮੈਂ ਥਰਡ।
ਠੀਕ ਆ। ਤੇ ਹੋਰ ਕਿਸ ਤਰ੍ਹਾਂ ਕੋਈ NRI ਵੀਰਾਂ ਦਾ ਵੀ ਕੋਈ ਫੋਨ ਆਉਂਦੇ ਹੋਣਗੇ ਤੁਹਾਨੂੰ ਮਿਲਣ ਵਾਸਤੇ?
ਹਾਂਜੀ, ਆਉਂਦੇ ਆ।
ਹਾਂਜੀ, ਠੀਕ ਆ। ਅੱਜ ਫਿਰ ਇੱਥੇ ਸਾਡੀ ਗਰਾਊਂਡ 'ਚ ਕੀ ਕਰਨ ਵਾਸਤੇ ਆਏ?
ਅੱਜ ਅਸੀਂ ਆਏ ਆ, ਮਤਲਬ ਮਿਲਣ ਜੁਲਣ ਹੀ ਆਏ ਆ ਅਜੇ।
ਮਿਲਣ ਜੁਲਣ, ਅੱਛਾ। ਇਹ ਮੈਚ ਹੋ ਰਿਹਾ ਇੱਥੇ ਅੱਜ?
ਹਾਂਜੀ, ਮੈਚ ਹੁੰਦਾ।
ਠੀਕ ਆ। ਤੇ ਨੌਜਵਾਨਾਂ ਨੂੰ ਕੀ ਵਾਲਾ ਮੈਚ ਹੋ ਰਿਹਾ ਵਾ, ਅੱਜ ਦੇ ਨੌਜਵਾਨ ਜਿਹੜੇ ਆਪਣੇ ਨਸ਼ਿਆਂ 'ਚ ਜਾ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਵਧੀਆ ਖੇਡਣ ਤੇ ਇਹ ਜਿਹੜਾ ਰਾਹ ਵਾ, ਇਹ ਸਭ ਤੋਂ ਵਧੀਆ ਰਾਹ ਗੇਮਾਂ ਵਾਲਾ।
ਜਿਹੜੇ ਨਸ਼ੇ ਕਰੀ ਜਾਣ, ਆਪਣੇ ਮਾਂ ਪਿਓ ਦੀ ਜ਼ਿੰਦਗੀ ਬਰਬਾਦ ਕਰੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਛੱਡੋ ਤੁਸੀਂ ਆਹ ਜਿਹੜਾ ਦੂਜਾ ਆਹ ਕੰਮ ਆ, ਮਤਲਬ ਖੇਡਣਾ, ਇਹ 'ਚ ਪਾਓ ਤੁਸੀਂ। ਉਹ ਮਤਲਬ ਦੂਜਾ ਨਸ਼ੇ ਵਾਲਾ, ਉਹ ਮਾੜਾ ਹੀ ਕੰਮ ਆ।
ਠੀਕ ਆ, ਬਹੁਤ ਧੰਨਵਾਦ ਵੀਰ ਦਾ। ਠੀਕ ਹੈ ਜੀ।